ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੀ ਹਾਂ ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ। ਤੇ ਅੱਜ ਆਪਾਂ ਚੱਲੇ ਸੀਗੇ ਗੁਰਦੁਆਰੇ ਤੇ ਅਸੀਂ ਹੋ ਰਹੇ ਸੀਗੇ ਰੈਡੀ। ਇਸ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫਿਰ ਮੈਂ ਉਸ ਤੋਂ ਬਾਅਦ ਦੱਸਦੀ ਹਾਂ ਅਸੀਂ ਕਿੱਥੇ ਚੱਲੇ ਹਾਂ। ਤੇ ਜਲਦੀ ਜਲਦੀ ਕਰ ਲਓ ਮੇਰੇ ਚੈਨਲ ਨੂੰ ਸਬਸਕ੍ਰਾਈਬ। ਤੇ ਅੱਜ ਆਪਾਂ ਜਾਣਾ ਸੀਗਾ ਗੁਰਦੁਆਰੇ ਤੇ ਇਸ ਲਈ ਆਪਾਂ ਹੋ ਰਹੇ ਸੀਗੇ ਰੈਡੀ। ਤੇ ਭਾਬੀ ਠੀਕ ਨਹੀਂ ਸੀਗੇ, ਭਾਬੀ ਨੇ ਤੇ ਜਾਣਾ ਨਹੀਂ ਸੀਗੀ। ਤੇ ਮੈਂ ਤੇ ਹਿੰਮਤ ਨੇ ਤੇ ਦੀ ਦੀਦੀ ਦੀ ਬੇਟੀ ਆ ਦਿਲਨਾਜ਼, ਉਹਨਾਂ ਨੇ ਜਾਣਾ ਸੀ ਤੇ ਮੰਮੀ ਨੇ ਜਾਣਾ ਸੀਗਾ। ਤੇ ਪਾਪਾ ਤੇ ਉਹ ਵੀਰ ਜੀ ਤੇ ਚਲੇ ਗਏ ਸੀਗੇ। ਤੇ ਉਹਨਾਂ ਨੂੰ ਮੈਂ ਫੋਨ ਕਰੂੰਗੀ ਤੇ ਉਹ ਫਿਰ ਬੱਚੇ ਬਾਅਦ ਵਿੱਚ ਫੇਰ ਲੈ ਜਾਣਗੇ, ਕਿਉਂਕਿ ਆਪਣਾ ਨਾ ਗੁਰਦੁਆਰਾ ਬਹੁਤ ਜ਼ਿਆਦਾ ਦੂਰ ਆ ਤੇ ਤੁਰ ਕੇ ਜਾਣਾ ਬੱਚਿਆਂ ਨੂੰ ਲੈ ਕੇ ਬੜਾ ਹੀ ਔਖਾ ਹੋ ਜਾਂਦਾ ਵਾ। ਤੇ ਅੱਜ ਭਾਬੀ ਨੇ ਵੀ ਨਹੀਂ ਜਾਣਾ, ਨਹੀਂ ਤੇ ਰਾਹ ਵਿੱਚ ਅੱਧੇ ਰਾਹ 'ਚ ਉਹ ਚੁੱਕ ਲੈਂਦੀ ਹੁੰਦੀ, ਅੱਧੇ ਰਾਹ ਵਿੱਚ ਮੈਂ ਹਿੰਮਤ ਨੂੰ ਚੁੱਕ ਲੈਂਦੀ ਹੁੰਦੀ, ਤੇ ਮੰਮੀ ਕੋਲ ਤਾਂ ਵੈਸੇ ਹੀ ਨਹੀਂ ਚੁੱਕੇ ਜਾਂਦੇ ਬੱਚਾ। ਤੇ ਇਸ ਕਰਕੇ ਫਿਰ ਭਾਬੀ ਨੇ ਤੇ ਜਾਣਾ ਨਹੀਂ ਸੀ, ਮੈਂ ਕਿਹਾ ਔਖਾ ਹੋ ਜਾਣਾ। ਤੇ ਭਾਬੀ ਕਹਿੰਦੀ ਚੱਲ ਤੂੰ ਕੋਈ ਨਹੀਂ, ਵੀਰ ਨੂੰ ਫੋਨ ਲਾ ਦੀ, ਅੱਗੋਂ ਤੁਹਾਨੂੰ ਲੈ ਜਾਊਗਾ। ਤੇ ਕਹਿੰਦੀ ਚੱਲ ਤੂੰ ਹਿੰਮਤ ਨੂੰ ਰੈਡੀ ਕਰ ਦੇ, ਮੈਂ ਫੋਨ ਲਾ ਹੀ ਦਿੰਦੀ ਹਾਂ ਤੇ ਉਹ ਲੈ ਜਾਣਗੇ ਤੇ ਤੁਸੀਂ ਆਰਾਮ ਨਾਲ ਤਿਆਰ ਹੋ ਕੇ ਚੱਲ ਜਿਓ ਜੇ। ਮੈਂ ਕਿਹਾ ਚਲੋ ਠੀਕ ਆ। ਤੇ ਉੱਧਰੋਂ ਮੰਮੀ ਵੀ ਹੁਣੀ ਰੈਡੀ ਹੋ ਗਏ ਸੀਗੇ। ਤੇ ਅੱਜ ਮੇਰੀ ਵੀਡੀਓ ਥੋੜ੍ਹੀ ਜਿਹੀ ਖਰਾਬ ਹੋਣ ਦੀ ਹੈ, ਕਿਉਂਕਿ ਮੈਂ ਨਾ ਫੋਨ ਥੋੜ੍ਹਾ ਗਲਤ ਫੋਨ ਰੱਖ ਦਿੱਤਾ, ਕਿਉਂਕਿ ਉਹ ਅਲਮਾਰੀ ਦੀ ਥੋੜ੍ਹੀ ਜਿਹੀ ਔਰ ਆ ਰਹੀ ਸੀਗੀ ਵੀਡੀਓ ਜੀ ਵਿੱਚ, ਤੇ ਉਹ ਪਰਛਾਵਾਂ ਜਿਹਾ ਆਈ ਜਾਂਦਾ ਸੀ ਬਾਹਰੋਂ ਸੂਰਜ ਦਾ, ਤੇ ਵੀਡੀਓ ਨੂੰ ਖਰਾਬ ਜਿਹਾ ਕਰ ਰਿਹਾ ਸੀਗਾ। ਤੇ ਭਾਬੀ ਨੂੰ ਮੈਂ ਕਹਿ ਰਹੀ ਥੋੜ੍ਹਾ ਸੈੱਟ ਜਿਹਾ ਕਰਕੇ ਰੱਖ ਦਿਓ। ਤੇ ਮੰਮੀ ਤਾਂ ਹੋ ਕੇ ਰੈਡੀ ਆ ਗਏ ਸੀਗੇ। ਸਾਡੇ ਗੁਰਦੁਆਰੇ ਕਿਸੇ ਨੇ ਨਾ ਸੁਖਮਨੀ ਸਾਹਿਬ ਰਖਵਾਇਆ ਸੀਗਾ, ਸੁਖਮਨੀ ਸਾਹਿਬ ਦਾ ਪਾਠ ਰਖਵਾਇਆ ਸੀ, ਇਸ ਕਰਕੇ ਹੁਣ ਅਸੀਂ ਸਾਰਿਆਂ ਨੇ ਉੱਥੇ ਜਾਣਾ ਸੀਗਾ। ਤੇ ਅਸੀਂ ਕਿ ਚਲੋ ਹੈ ਨਾ ਹੋ ਆਈਏ। ਤੇ ਗੁਰਦੁਆਰੇ ਹੀ ਸੀਗਾ ਪ੍ਰੋਗਰਾਮ ਆਪਣੇ, ਤੇ ਆਪਾਂ ਅੱਜ ਸਾਰੇ ਜਾਵਾਂਗੇ ਭਾਬੀ ਨੂੰ ਛੱਡ ਕੇ। ਤੇ ਭਾਬੀ ਕਹਿੰਦੀ ਚੱਲ ਮੈਂ ਰੈਸਟ ਵਗੈਰਾ ਕਰ ਲੂੰਗੀ, ਨਾਲੇ ਪਿੱਛੋਂ ਕੰਮ ਕਰ ਲੂੰਗੀ, ਤੁਸੀਂ ਚੱਲ ਜਾਓ। ਤੇ ਉੱਧਰ ਮੈਂ ਹਿੰਮਤ ਨੂੰ ਰੈਡੀ ਕਰਦੀ ਪਈ ਸੀਗੀ, ਤੇ ਭਾਬੀ ਕਹਿੰਦੀ ਚੱਲ ਤੁਸੀਂ ਹੋ ਜਿਓ ਰੈਡੀ ਜੇ ਤੇ ਮੈਨੂੰ ਫੜਾ ਦਿਓ ਹਿੰਮਤ ਨੂੰ। ਤੇ ਮੰਮੀ ਕਹਿੰਦੀ ਚੱਲ ਤੂੰ ਸਿੱਧਾ ਹੀ ਸਿਰ ਵਾਹ ਦੇ, ਜੇ ਨਹੀਂ ਵਗਾ ਰਿਹਾ, ਵਗਾਉਂਦਾ ਨਹੀਂ ਪਿਆ ਸੀ ਸਿਰ। ਤੇ ਮੈਂ ਕਿਹਾ ਮੰਮੀ ਕਹਿੰਦਾ ਨਾ ਮੈਂ ਜੂੜੀ ਤੋਂ ਰਾਤ ਰਬੜ ਲਾਉਣਾ ਭੁੱਲ ਗਈ ਸੀਗੀ, ਜੇ ਤਾਂ ਰਬੜ ਲਾ ਦਈਏ ਨਾ ਤੇ ਵਾਲਾਂ 'ਤੇ ਹੱਥ ਜਿਹਾ ਮਾਰ ਦਈਏ ਤੇ ਫਿਰ ਤਾਂ ਸੈੱਟ ਜਿਹੇ ਹੋ ਜਾਂਦੇ ਵਾਲ। ਤੇ ਉਹ ਮੈਨੂੰ ਰਬੜ ਲਾਉਣਾ ਯਾਦ ਭੁੱਲ ਗਿਆ, ਤੇ ਉਹ ਨਾ ਵਾਲ ਜਿਹੇ ਸਿੱਧੇ ਸਿੱਧੇ ਜਿਹੇ ਹੋ ਜਾਂਦੇ, ਉੱਪਰ ਜਿਹੇ ਨੂੰ ਖੜ੍ਹੇ ਹੋ ਜਾਏ ਹੋਈ ਜਾਂਦੇ ਸੀਗੇ। ਤੇ ਮੈਂ ਕਿਹਾ ਨਹੀਂ ਮੰਮਾ, ਜੂੜੀ ਕਰਨੀ ਪੈਣੀ ਆ। ਤੇ ਤੁਹਾਨੂੰ ਇੱਥੇ ਪਤਾ ਮੈਂ ਨਾ ਇਹਦੇ ਆਇਲ ਨਹੀਂ ਲਾਇਆ ਸਿਰ ਨੂੰ, ਤੇ ਉਹ ਰਫ ਜਿਹੇ ਹੋਏ ਪਏ ਸੀਗੇ ਵਾਲ। ਮੈਂ ਉੱਥੇ ਦੇਖਿਆ ਸੀਗਾ ਬਾਅਦ ਵਿੱਚ, ਮੈਂ ਹਾਏ ਯਾਰ ਭੁੱਲ ਹੀ ਗਈ ਮੈਂ ਤਾਂ ਲਾਉਣਾ ਤੇਲ। ਤੇ ਮੈਂ ਕਿਹਾ ਰਫ ਜਿਹੇ ਹੋਏ ਪਏ ਸੀ, ਖਿੱਲਰਦੇ ਪਏ ਸੀ, ਜੇ ਤਾਂ ਆਇਲ ਵਗੈਰਾ ਲੱਗਾ ਹੋਵੇ ਤਾਂ ਇੱਕ ਸਟੇਜ ਰਹਿੰਦੇ ਆ। ਤੇ ਉਸ ਤੋਂ ਬਾਅਦ ਮੈਂ ਰੈਡੀ ਕਰਕੇ ਭਾਬੀ ਨੂੰ ਫੜਾ ਦਿੱਤਾ। ਇਸ ਤੋਂ ਬਾਅਦ ਮੈਂ ਆਪ ਰੈਡੀ ਹੋ ਗਈ ਸੀਗੀ। ਤੇ ਆਪ ਵੀ ਮੈਨੂੰ ਵਾਹਵਾ ਟਾਈਮ ਲੱਗ ਜਾਂਦਾ ਫਿਰ ਸਿਰ ਸੁਰ ਕਰਨ 'ਤੇ। ਤੇ ਉਸ ਤੋਂ ਬਾਅਦ ਆਪਾਂ ਸਿੰਪਲ ਜਿਹੀ ਲੁੱਕ ਕਰਕੇ ਆ ਜ਼ਿਆਦਾ, ਫਿਰ ਗੁਰਦੁਆਰੇ ਜ਼ਿਆਦਾ ਫਿਰ ਕਰਕੇ ਵੀ ਨਹੀਂ ਨਾ ਆਪਾਂ ਜਾਈਦਾ। ਤੇ ਫਿਰ ਅਸੀਂ ਘਰੋਂ ਤੁਰ ਪਏ ਸੀਗੇ ਮੈਂ ਤੇ ਮੰਮਾ। ਸਾਡਾ ਗੁਰਦੁਆਰਾ ਕਾਫੀ ਦੂਰ ਆ, ਤੇ ਮੈਂ ਪਹਿਲਾਂ ਉੱਥੋਂ ਤਾਂ ਵੀਡੀਓ ਉੱਪਰੋਂ ਬਣਾਈ ਨਹੀਂ ਸੀਗੀ, ਤੇ ਮੈਂ ਗਾਂਹ ਜਿਹੇ ਆਣ ਕੇ ਬਣਾਈ ਸੀਗੀ, ਕਿਉਂਕਿ ਰਾਹ ਰਸਤੇ ਵਿੱਚ ਫਿਰ ਵਾਹਵਾ ਲੋਕ ਇੱਧਰ ਉੱਧਰ ਜਾਂਦੇ, ਫਿਰ ਚੰਗਾ ਜਿਹਾ ਨਹੀਂ ਲੱਗਦਾ ਰਾਹ ਵਿੱਚ। ਤੇ ਉਸ ਤੋਂ ਬਾਅਦ ਅਸੀਂ ਜਾਂਦਿਆਂ ਦੀ ਮੈਂ ਅਤੇ ਮੰਮੀ ਨੇ ਫਿਰ ਬਣਾਈ ਵੀਡੀਓ। ਮੰਮੀ ਅੱਗੇ ਅੱਗੇ ਜਾਂਦੀ ਸੀ, ਮੈਂ ਪਿੱਛੇ ਪਿੱਛੇ ਜਾ ਰਹੀ ਸੀ ਮੰਮੀ ਦੇ। ਅਤੇ ਗੁਰਦੁਆਰੇ ਮੈਂ ਸ਼ੁਕਰ ਨੇੜੇ ਜਿਹੇ ਹੀ ਆ ਗਿਆ ਵਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਅਸੀਂ ਹੌਲੀ ਹੌਲੀ ਆ ਰਹੇ ਸੀ ਮੈਂ ਅਤੇ ਮੰਮਾ। ਮੰਮੀ ਕਹਿੰਦੀ ਚੱਲ ਬੱਚਿਆਂ ਦਾ ਵਾਹਵਾ ਤੁਸੀਂ ਉਹਨਾਂ ਨੂੰ ਫੋਨ ਕਰ ਦਿੱਤਾ, ਚੱਲ ਲੈ ਗਏ, ਨਹੀਂ ਤਾਂ ਔਖਾ ਹੋ ਜਾਣਾ ਸੀਗੇ। ਫਿਰ ਅਸੀਂ ਗੁਰਦੁਆਰੇ ਪਹੁੰਚ ਗਏ ਸੀਗੇ ਅਤੇ ਅਸੀਂ ਦੇਖਦੀਆਂ ਪਈਆਂ ਸੀ ਦੂਰੋਂ ਕਿ ਆ ਨਿਸ਼ਾਨ ਸਾਹਿਬ 'ਤੇ ਚੋਲਾ ਸਾਹਿਬ ਚੜ੍ਹਾ ਰਹੇ ਸੀਗੇ ਅਤੇ ਡੈਡੀ ਹੁਣੀ ਵੀ ਲੱਗੇ ਹੋਏ ਸੀਗੇ ਨਾਲ। ਚਲੋ ਵਧੀਆ ਗੱਲ, ਹੁਣ ਨਾ ਚੇਂਜ ਕੀਤਾ ਸੀਗਾ ਚੋਲਾ ਸਾਹਿਬ ਅਤੇ ਥੋੜ੍ਹਾ ਜਿਹਾ ਪੁਰਾਣਾ ਜਿਹਾ ਵੀ ਹੋ ਗਿਆ ਸੀਗਾ, ਥੋੜ੍ਹਾ ਟਾਈਮ ਹੀ ਹੋਇਆ ਸੀ ਚੜ੍ਹਾਏ ਨੂੰ, ਤਾਂ ਗਰਮੀ ਕਰਕੇ ਬਹੁਤ ਜ਼ਿਆਦਾ ਨਾ ਰੰਗ ਜਿਹਾ ਫੇਡ ਹੋ ਗਿਆ ਸੀਗਾ ਉਹਦਾ, ਅਤੇ ਉਹਨਾਂ ਨੇ ਚੇਂਜ ਕਰ ਦਿੱਤਾ ਸੀਗਾ, ਕਹਿੰਦੇ ਵਧੀਆ ਨਹੀਂ ਲੱਗਦਾ ਪਿਆ ਗਾ, ਅਤੇ ਉਹ ਚੇਂਜ ਕਰਦੇ ਪਏ ਸੀਗੇ। ਅਤੇ ਉਸ ਤੋਂ ਬਾਅਦ ਅਸੀਂ ਅੰਦਰ ਗਏ ਅਤੇ ਫਿਰ ਮੱਥਾ ਟੇਕਿਆ ਗੁਰਦੁਆਰੇ ਜਾ ਕੇ। ਅਤੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ ਜੀ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਵਧੀਆ, ਨਿੱਕਾ ਜਿਹਾ ਬਹੁਤ ਸੋਹਣਾ ਬਣਾਇਆ ਹੋਇਆ ਵਾ ਆਪਣੇ। ਪਹਿਲਾਂ ਤਾਂ ਆਪਣੇ ਉੱਧਰਲੀ ਸਾਈਡ ਬਣਾਉਣਾ ਸੀਗਾ ਅਤੇ ਫਿਰ ਸੰਗਤ ਉੱਧਰ ਘੱਟ ਸੀਗੀ, ਇੱਧਰ ਜ਼ਿਆਦਾ ਸੀ, ਫਿਰ ਉਹਨਾਂ ਨੇ ਇੱਧਰ ਬਣਾਇਆ। ਫਿਰ ਸਾਨੂੰ ਵਾਹਵਾ ਦੂਰੋਂ ਤਰ ਤੁਰ ਕੇ ਆਉਣਾ ਪੈਂਦਾ, ਫਿਰ ਔਖਾ ਹੋ ਜਾਂਦਾ। ਅਤੇ ਅਸੀਂ ਤਾਂ ਪਹਿਲਾਂ ਜਦੋਂ ਗੁ ਆਈਦਾ ਵਾ ਗੁਰਦੁਆਰੇ ਮੱਥਾ ਟੇਕਣ, ਪਹਿਲਾਂ ਤਾਂ ਅਸੀਂ ਸਾਹ ਲੈਂਦੇ ਬਹਿ ਕੇ, ਫਿਰ ਜਾ ਕੇ ਕਿਤੇ ਸੇਵਾ ਕਰੀਦੀ ਆ। ਅਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਸੀਗਾ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ। ਅਤੇ ਉਸ ਤੋਂ ਬਾਅਦ ਫਿਰ ਅਸੀਂ ਬਾਹਰ ਆਏ, ਫਿਰ ਮੈਂ ਨਾ ਵੀਰ ਜੀ ਨੂੰ ਫੜਾ ਦਿੱਤਾ ਸੀਗਾ ਫੋਨ। ਮੈਂ ਕਿਹਾ ਵੀਰ ਜੀ ਤੁਸੀਂ ਮੇਰੀ ਨਾ ਵੀਡੀਓ ਬਣਾ ਦਿਓ ਕਿ ਹੈ ਨਾ ਮੈਂ ਤਾਂ ਬਣਾ ਨਹੀਂ ਸਕਦੀ। ਫਿਰ ਮੰਮੀ ਨੂੰ ਮੈਂ ਤਾਂ ਮੈਂ ਕਿਹਾ ਸੇਵਾ ਕਰਨੀ ਆ ਮੈਂ ਉੱਧਰ, ਅਤੇ ਮੈਂ ਤੁਸੀਂ ਪਲੀਜ਼ ਬਣਾ ਦਿਓ। ਅਤੇ ਵੀਰ ਜੀ ਇੱਥੇ ਵੀਡੀਓ ਬਣਾਉਂਦੇ ਪਏ ਸੀ। ਵੀਰ ਜੀ ਨੇ ਅੱਜ ਮੇਰਾ ਵਲੋਗ ਬਣਾਇਆ। ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ ਹੈਗਾ ਵੀਰੇ, ਅਤੇ ਮੈਂ ਕਿਹਾ ਤੁਸੀਂ ਬਣਾ ਦਿਓ। ਫਿਰ ਇੱਕ ਮੈਂ ਹਿੰਮਤ ਵੀ ਆ, ਅਤੇ ਨਾਲ ਹੀ ਵੀਰ ਜੀ ਨੇ ਹਿੰਮਤ ਨੂੰ ਵੀ ਫੜਿਆ ਹੋਇਆ ਸੀਗਾ ਅਤੇ ਮੈਂ ਫਿਰ ਉੱਧਰ ਲੱਗੀ ਹੋਈ ਸੀਗੀ। ਮੈਂ ਫਿਰ ਵਿੱਚ ਆਣ ਕੇ ਇੱਦਾਂ ਬਣਾ ਨਹੀਂ ਨਾ ਸਕਦੀ, ਫਿਰ ਉਹ ਕਹਿੰਦੇ ਚੰਗਾ ਜਿਹਾ ਨਹੀਂ ਲੱਗਦਾ ਗਾ। ਅਤੇ ਫਿਰ ਅੱਜ ਵੀਰ ਜੀ ਨੇ ਬਣਾਇਆ ਅਤੇ ਮੈਂ ਉਹਨੂੰ thank you ਕਹਿਣ ਡਈ ਸੀ ਵੀਰ ਨੂੰ ਘਰ ਆਣ ਕੇ। ਮੈਂ ਕਿਹਾ ਚੱਲ ਬਹੁਤ ਵਧੀਆ, ਕਹਿੰਦਾ ਵਧੀਆ ਬਣਿਆ। ਮੈਂ ਕਿਹਾ ਹਾਂਜੀ ਬਹੁਤ ਵਧੀਆ ਬਣਿਆ। ਅਤੇ ਇੱਧਰ ਆਪਣਾ ਨਾਲ ਹੀ ਗੁਰਦੁਆਰਾ ਅਤੇ ਨਾਲ ਹੀ ਇੱਧਰ ਬਣਾਇਆ ਹੋਈ ਆ ਚੌਂਕਾ ਜਿਹਾ ਬਣਾਇਆ ਹੋਇਆ, ਉੱਥੇ ਰੋਟੀਆਂ ਵਗੈਰਾ ਲਾਉਂਦੇ ਆ ਅਤੇ ਨਾਲ ਹੀ ਇੱਦਾਂ ਰੂਮ ਜਿਹਾ ਬਣਿਆ ਹੋਇਆ, ਉਹਦੇ ਵਿੱਚ ਬਹਿ ਕੇ ਪੱਖੇ ਲੱਗੇ ਹੋਏ ਆ, ਬਰਾਂਡਾ ਜਿਹਾ ਬਣਿਆ ਹੋਇਆ ਅਤੇ ਅੰਦਰ ਬਾਹਰ ਉੱਥੇ ਰੋਟੀ ਪਾਣੀ ਖਵਾਉਂਦੇ ਆ ਸਾਰਿਆਂ ਨੂੰ ਅੰਦਰ। ਅਤੇ ਇੱਥੇ ਅਸੀਂ ਰੋਟੀਆਂ ਲਾਉਂਦੇ ਹੁੰਦੇ ਹਾਂ। ਅਤੇ ਇੱਧਰ ਚੇਂਜ ਕਰਦੇ ਪਏ ਹੁਣ ਬਾਬਾ ਜੀ ਨੀਚੇ ਆਏ ਹੋਣੇ ਨਾ ਕਰਕੇ ਚੇਂਜ ਹੌਲੀ ਹੌਲੀ। ਅਤੇ ਇੱਥੇ ਵਾਹਵਾ ਟਾਈਮ ਲੱਗ ਗਿਆ ਸੀਗਾ। ਇੱਥੇ ਡੈਡੀ ਜੀ ਹੁਣੀ ਗੱਲਾਂ ਬਾਤਾਂ ਵੀ ਕਰਦੇ ਪਏ ਆ। ਅਤੇ ਇੱਕ ਨਾ ਗਰਮੀ ਬਹੁਤ ਸੀਗੀ ਅੱਜ ਤੇ ਸਾਰੇ ਗਰਮੀ ਗਰਮੀ ਕਰੀ ਜਾ ਰਹੇ ਸੀਗੇ ਉੱਥੇ। ਅਸੀਂ ਵੀ ਜਦੋਂ ਪ੍ਰਸ਼ਾਦਾ ਬਣਾ ਰਹੇ ਸੀ ਉਦੋਂ ਵੀ ਬਹੁਤ ਜ਼ਿਆਦਾ ਗਰਮੀ ਲੱਗਦੀ ਪਈ ਸੀ। ਜਦੋਂ ਅੰਦਰ ਆ ਜਾਈਦਾ ਉਦੋਂ ਠੀਕ ਜਿਹਾ ਸੀਗਾ, ਕਿਉਂਕਿ ਅੰਦਰ ਬਾਹਰ ਤਾਂ ਏ ਸੀ ਲੱਗਾ ਹੋਇਆ ਸੀਗਾ। ਗੁਰਦੁਆਰੇ ਅੰਦਰ ਤਾਂ ਚਲੋ ਏ ਸੀ ਲੱਗਾ ਹੁੰਦਾ, ਪਤਾ ਨਹੀਂ ਲੱਗਦਾ ਬੈਠਿਆਂ ਦਾ। ਬੱਚਿਆਂ ਨੂੰ ਤਾਂ ਅਸੀਂ ਅੰਦਰ ਹੀ ਰੱਖਿਆ ਸੀ, ਅਸੀਂ ਕਿਹਾ ਗਰਮੀ ਬਹੁਤ ਆ।
ਤੇ ਬੱਚੇ ਫਿਰ ਵੀ ਬਾਹਰ ਭੱਜ ਭੱਜ ਕੇ ਆਉਂਦੇ ਸੀਗੇ। ਹਿੰਮਤ ਨੂੰ ਤਾਂ ਹੁਣ ਤੁਰਨ ਫਿਰਨ ਦਾ ਬਹੁਤ ਜ਼ਿਆਦਾ ਹੋ ਗਿਆ ਕਿ ਅਸੀਂ ਨਾ ਤੁਰ ਫਿਰ ਕੇ ਆਈਏ ਬਾਹਰੋਂ। ਤੇ ਇੱਧਰ ਨਿਸ਼ਾਨ ਸਾਹਿਬ 'ਤੇ ਚੋਲਾ ਚੜ੍ਹ ਗਿਆ ਸੀਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਪਿਆ ਸੀ, ਸੁੰਦਰ ਲੱਗਦਾ ਪਿਆ ਸੀਗਾ। ਤੇ ਉਸ ਤੋਂ ਬਾਅਦ ਬੀਬੀਆਂ ਸਾਰੀਆਂ ਨੂੰ ਪ੍ਰਸ਼ਾਦੇ ਨੂੰ ਲੱਗ ਗਈਆਂ ਸੀ ਤੇ ਬੰਦਿਆਂ ਨੇ ਸਾਰਿਆਂ ਨੇ ਪ੍ਰਸ਼ਾਦਾ ਖਾ ਲਿਆ ਸੀ ਤੇ ਬੀਬੀਆਂ ਥੋੜ੍ਹਾ ਰਹਿ ਗਿਆ ਸੀ ਤੇ ਉਹ ਬਣਾ ਰਹੀਆਂ ਸੀਗੀਆਂ। ਅਸੀਂ ਵੀ ਸਾਰਿਆਂ ਨੇ ਛਕ ਲਿਆ ਸੀ ਤੇ ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਘਰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਅਸੀਂ ਬੱਚਿਆਂ ਨੂੰ ਲੈ ਕੇ ਘਰੇ ਆ ਗਏ ਸੀਗੇ ਤੇ ਉੱਥੇ ਤਾਂ ਹਲੇ ਪ੍ਰੋਗਰਾਮ ਚੱਲ ਹੀ ਰਿਹਾ ਸੀਗਾ ਤੇ ਅਸੀਂ ਬਾਰਾਂ ਵਜੇ ਘਰੇ ਆ ਗਏ ਸੀਗੇ। ਤੇ ਉਸ ਤੋਂ ਬਾਅਦ ਮੈਂ ਘਰ ਆਣ ਕੇ ਫਿਰ ਇੱਕ ਕੁ ਵਜੇ ਰੋਟੀ ਲਾਈ। ਫਿਰ ਭਾਬੀ ਵੀ ਥੋੜ੍ਹੀ ਠੀਕ ਨਹੀਂ ਸੀਗੇ ਤੇ ਮੈਂ ਸੋਚਿਆ, ਮੈਂ ਕਿਹਾ ਉਹਨਾਂ ਨੂੰ ਪਿਆਜ਼ ਦੀ ਸਬ ਰੋਟੀ ਬਹੁਤ ਵਧੀਆ ਲੱਗਦੀ ਹੈ ਤੇ ਸਬਜ਼ੀ ਥੋੜ੍ਹੀ ਘੱਟ ਸੀਗੀ ਤੇ ਇਸ ਕਰਕੇ ਫਿਰ ਮੈਂ ਪਿਆਜ਼ ਦੀ ਰੋਟੀ ਮੈਂ ਕਿਹਾ ਚੱਲ ਲਾਉਂਦੀ ਹਾਂ। ਤੇ ਮੈਂ ਛੋਟੇ ਛੋਟੇ ਪਿਆਜ਼ ਕੱਟ ਕੇ ਨਾ ਉਹਦੇ ਵਿੱਚ ਲੂਣ ਮਿਰਚਾਂ ਪਾ ਕੇ, ਮਸਾਲਾ ਪਾ ਕੇ ਤੇ ਸੁੱਕਾ ਧਨੀਆ ਪਾ ਕੇ ਤੇ ਜੀਰਾ ਪਾ ਕੇ ਬਹੁਤ ਹੀ ਵਧੀਆ ਪਰੌਂਠੇ ਜਿਹੇ ਬਣਾਏ ਸੀਗੇ ਤੇ ਬਹੁਤ ਹੀ ਜ਼ਿਆਦਾ ਚਾਹ ਨਾਲ ਸਵਾਦ ਲੱਗੇ ਮੈਨੂੰ ਤਾਂ, ਤੇ ਭਾਬੀ ਨੂੰ ਵੀ ਬਹੁਤ ਵਧੀਆ ਲੱਗੇ। ਤੇ ਅਸੀਂ ਬਹੁਤ ਖਾਂਦੀਆਂ ਹੁੰਦੀਆਂ ਕਿਤੇ ਕਿਤੇ ਬਣਾ ਕੇ, ਜਦੋਂ ਸਬਜ਼ੀ ਵਗੈਰਾ ਘੱਟ ਹੋ ਜਾਂਦੀ ਹੈ ਨਾ, ਤੇ ਅਸੀਂ ਦੋਨੇ ਇਹ ਬਣਾ ਲੈਂਦੀਆਂ ਹੁੰਦੀਆਂ ਤੇ ਖਾ ਲੈਂਦੀਆਂ ਹੁੰਦੀਆਂ। ਤੇ ਇਸੇ ਨਾਲ ਹੀ ਹੁੰਦਾ ਹੈ ਆਪਣਾ ਅੱਜ ਦਾ ਵਲੋਗ, ਪਰੌਂਠੇ ਸ਼ਰੌਂਠੇ ਖਾ ਕੇ। ਜੇ ਤੁਹਾਨੂੰ ਵੀ ਪਸੰਦ ਹੈ ਤਾਂ ਪਲੀਜ਼ ਬਣਾ ਲਿਆ ਕਰੋ ਜਦੋਂ ਥੋੜ੍ਹੀ ਬਹੁਤੀ ਸਬਜ਼ੀ ਘੱਟ ਹੁੰਦੀ ਹੈ ਤੇ ਤੇ ਬਹੁਤ ਹੀ ਵਧੀਆ ਬਣਦੇ ਆ। ਤੇ ਨਾਲ ਹੀ ਚਾਹ ਅਸੀਂ ਬਣਾ ਲਈ ਸੀਗੀ, ਨਾਲੇ ਚਾਹ ਪੀਤੀ, ਨਾਲੇ ਪਰੌਂਠੇ ਖਾਧੇ। ਚਲੋ ਹੁਣ ਕਰਦੇ ਹਾਂ ਸਾਰਿਆਂ ਨੂੰ ਬਾਏ ਬਾਏ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜੇ ਵੀਡੀਓ ਥੋੜ੍ਹੀ ਬਹੁਤੀ ਤੁਹਾਨੂੰ ਚੰਗੀ ਲੱਗਦੀ ਹੈ ਤੇ ਪਲੀਜ਼ ਵੀਡੀਓ ਤੋਂ ਕਮੈਂਟ ਵੀ ਕਰ ਦਿਆ ਕਰੋ ਤੇ ਲਾਈਕ ਵੀ ਇੱਕ ਛੋਟਾ ਜਿਹਾ ਕਰ ਦਿਆ ਕਰੋ। Bye bye.